ਹੋਵੇ। ਜੇ ਤੂੰ ਬਾਂਸ ਵਾਂਗ ਹੰਕਾਰੀ ਹੋ ਗਿਆ ਤੇ ਅੰਦਰੋਂ ਖੋਖਲਾ ਹੈ, ਫਿਰ ਚਾਹੇ ਸਾਰੀ ਜ਼ਿੰਦਗੀ ਵੀ ਮੱਥਾ ਟੇਕੀ ਜਾ ਤਾਂ ਵੀ ਗੱਲ ਨਹੀਂ ਬਣਨੀ, ਕਿਉਂਕਿ ਜਿਸ ਚੀਜ਼ ਨੂੰ ਧਾਰਨ ਕਰਨਾ ਹੈ ਉਸ ਨੂੰ ਧਾਰਨ ਕਰਨ ਵਾਸਤੇ ਤੇਰਾ ਹਿਰਦਾ ਹੀ ਤਿਆਰ ਨਹੀਂ ਹੋਇਆ ਤੇ ਉੱਥੋਂ ਕੀ ਮਿਲੇਗਾ? ਕਈ ਵਾਰੀ ਬੰਦੇ ਕਹਿੰਦੇ ਨੇ ਸਾਡੀ ਜ਼ਿੰਦਗੀ ਲੰਘ ਗਈ ਹੈ ਗੁਰਦੁਆਰੇ ਆਉਂਦਿਆਂ ਦੀ, ਸੰਸਾਰ ਦੇ ਵਿੱਚ ਵਿਚਰਦਿਆਂ ਸਾਲ ਲੰਘ ਗਏ ਨੇ ਪਾਠ ਕਰਦਿਆਂ ਕਰਦਿਆਂ, ਪਰ ਬਖਸ਼ਿਸ਼ ਨਹੀਂ ਹੋਈ। ਤੇ ਮਹਾਰਾਜ ਨੇ ਆਖਿਆ ਬਖਸ਼ਿਸ਼ ਕਿੱਦਾਂ ਹੋਵੇਗੀ, ਤੂੰ ਤੇ ਆਪਣਾ ਅੰਦਰ ਵਾਂਸ ਦੇ ਪੌਦੇ ਵਰਗਾ ਲਈ ਫਿਰਦਾ, ਵਾਂਸ ਵਰਗਾ ਲਈ ਫਿਰਦਾ, ਨਹੀਂ ਬਖਸ਼ਿਸ਼ ਹੋਏਗੀ, ਵਾਂਸ ਚੰਦਨ ਦੇ ਲਾਗੇ ਪੈ ਕੇ ਵੀ ਖੋਖਲਾ ਹੀ ਰਹਿ ਗਿਆ। ਇਸ ਕਰਕੇ ਪਿਆਰਾ ਬਚਨ ਆਖਿਆ ਮਹਾਰਾਜ ਸਾਹਿਬ ਜੀ ਨੇ, ਆਖਣ ਲੱਗੇ ਕਬੀਰ ਬਾਂਸ ਬਡਾਈ ਬੂਢਿਆ ਇਹੋ ਮਤ ਡੁੱਬੋ ਕੋਏ। ਜਿਵੇਂ ਬਾਂਸ ਆਪਣੀ ਵਡਿਆਈ ਵਿੱਚ ਡੁੱਬ ਗਿਆ ਕਿ ਤੂੰ ਡੁੱਬ ਨਾ ਜਾਵੀਂ, ਚੰਦਨ ਕੇ ਨਿਕਟੇ ਬਸੇ ਬਾਂਸ ਸੁਗੰਧ ਨਾ ਹੋਏ। ਮਹਾਰਾਜ ਨੇ ਆਖਿਆ ਉਹ ਲਾਗੇ ਵੀ ਪੈਦਾ ਹੋ ਗਿਆ ਪਰ ਸੁਗੰਧ ਹੀ ਨਹੀਂ ਲੈ ਸਕਿਆ। ਅੱਗੇ ਪਿਆਰਾ ਬਚਨ ਆਖਿਆ ਮਹਾਰਾਜ ਕਹਿੰਦੇ ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ। ਕੀ ਹੋਇਆ? ਸੰਸਾਰ ਦੇ ਵਾਸਤੇ ਗਵਾਇਆ ਨਾ ਆਪਣਾ ਧਰਮ। ਸੰਸਾਰ ਦੇ ਲੋਕਾਂ ਨੇ ਆਖਿਆ, ਇਹਨੂੰ ਬਰਦਾਸ਼ਤ ਕਰ ਲਿਓ ਵੀ ਦਾੜ੍ਹੀ ਦੇ ਚਿੱਟੇ ਵਾਲ ਚੰਗੇ ਨਹੀਂ ਲੱਗਦੇ, ਇਹਨਾਂ ਨੂੰ ਕਾਲੇ ਕਰਿਆ ਕਰ। ਲੋਕਾਂ ਦੇ ਆਖੇ ਲਾ ਕੇ ਆਪਣਾ ਧਰਮ ਹੀ ਖਤਮ ਕਰ ਦਿੱਤਾ। ਲੋਕਾਂ ਦੇ ਆਖੇ ਲਾ ਕੇ, ਚਾਹੇ ਪਰਿਵਾਰ ਚਾਹੇ ਆਮ ਲੋਕ ਨੇ, ਕਿਸੇ ਕਹਿ ਦਿੱਤਾ ਨਹੀਂ ਚੰਗੇ ਲੱਗਦੇ, ਕਾਲੇ ਕਰਿਆ ਕਰ। ਮਹਾਰਾਜ ਨੇ ਆਖਿਆ ਕਰ ਲਿਆ, ਹੁਣ ਧਰਮ ਗਵਾ ਲਿਆ, ਦੀਨ ਗਵਾ ਲਿਆ ਦੁਨੀਆ ਦੇ ਆਖੇ ਲਾ ਕੇ। ਸੰਸਾਰ ਦੇ ਲੋਕਾਂ ਨੇ ਆਖਿਆ ਅਜੇ ਬਥੇਰੀ ਉਮਰ ਪਈ ਆ, ਕੋਈ ਗੱਲ ਨਹੀਂ, ਛਕ ਲਵਾਂਗੇ ਅੰਮ੍ਰਿਤ। ਆਖਿਆ ਨਹੀਂ ਛਕਦਾ। ਇੱਕ ਦਿਨ ਅਸੀਂ ਉਦਾਹਰਨ ਦਿੱਤੀ ਸੀ, ਕੋਈ ਬੰਦਾ ਨਸ਼ਾ ਕਰਦਾ ਹੈ ਨਾ, ਸ਼ਰਾਬ ਪੀਂਦਾ ਹੈ, ਆਖਿਆ ਭਾਈ ਅੰਮ੍ਰਿਤ ਛਕ ਲੈ, ਅਜੇ ਨਹੀਂ ਛਕਣਾ। ਅਗਲੇ ਦਿਨ ਪੀ ਕੇ ਆ ਗਿਆ, ਆਖਿਆ ਪੀਤੀ ਕਿਉਂ? ਕਹਿਣ ਲੱਗਾ ਸੱਜਣਾ ਮਿੱਤਰਾਂ ਪਿਆ ਦਿੱਤੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇਹਦਾ ਮਤਲਬ ਇਹ ਹੋਇਆ ਤੂੰ ਗੁਰੂ ਦੇ ਆਖੇ ਲਾ ਕੇ ਅੰਮ੍ਰਿਤ ਪੀਣ ਵਾਸਤੇ ਤਿਆਰ ਨਹੀਂ, ਲੇਕਿਨ ਲੋਕਾਂ ਦੇ ਆਖੇ ਲਾ ਕੇ ਜ਼ਹਿਰ ਪੀ ਲੈਣਾ। ਕੀ ਬਚਨ ਕਹਿੰਦੇ ਕਬੀਰ ਸਾਹਿਬ ਜੀ, ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀਆ ਦੇ ਵਾਸਤੇ ਆਪਣਾ ਧਰਮ ਗਵਾ ਦਿੱਤਾ। ਦੀਨ ਮਤਲਬ ਧਰਮ, ਸੰਸਾਰ ਨੂੰ ਖੁਸ਼ ਕਰਨ ਵਾਸਤੇ ਆਪਣਾ ਦੀਨ, ਸੰਸਾਰ ਨੂੰ ਖੁਸ਼ ਕਰਨ ਵਾਸਤੇ ਆਪਣਾ ਧਰਮ ਗਵਾ ਦਿੱਤਾ ਹੈ। ਪਰ ਮਹਾਰਾਜ ਕਹਿੰਦੇ ਯਾਦ ਰੱਖ ਦੁਨੀ ਨਾ ਚਾਲੀ ਸਾਥ। ਜਿਨ੍ਹਾਂ ਦੇ ਵਾਸਤੇ ਤੂੰ ਆਪਣਾ ਦੀਨ ਗਵਾ ਰਿਹਾ ਹੈ, ਜਿਨ੍ਹਾਂ ਦੇ ਵਾਸਤੇ ਤੂੰ ਆਪਣਾ ਧਰਮ ਗਵਾ ਰਿਹਾ ਹੈ, ਮੈਨੂੰ ਦੱਸ ਵੀ ਉਹਨਾਂ ਚੋਂ ਕੋਈ ਤੇਰੇ ਨਾਲ ਤੁਰੇਗਾ? ਧਿਆਨ ਦਿਓ ਸੰਗਤ ਜੀ, ਗੁਰੂ ਨਾਨਕ ਮਹਾਰਾਜ ਗਏ ਲਾਹੌਰ ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਉੱਥੇ ਮਿਲਿਆ ਦੁਨੀ ਚੰਦ। ਇੱਕ ਤੇ ਦੁਨੀ ਚੰਦ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੇਲੇ ਵੀ ਹੋਇਆ। ਦੁਨੀ ਚੰਦ ਗੁਰੂ ਨਾਨਕ ਮਹਾਰਾਜ ਜੀ ਦੇ ਵਕਤ ਹੋਇਆ ਤੇ ਮਹਾਰਾਜ ਨਾਲ ਉਹਦੀ ਮੁਲਾਕਾਤ ਹੋਈ।
ਸੱਚੇ ਪਾਤਸ਼ਾਹ ਨੂੰ ਉਹਦੀ ਡਿਊਟੀ ਵਿੱਚ ਜਾ ਕੇ ਬਹਿ ਗਏ। ਇਹਦੇ ਘਰ ਦੇ ਉੱਪਰ 7 ਝੰਡੇ ਲੱਗੇ ਹੋਏ ਸੀ। ਇਹਦਾ ਮਤਲਬ ਇਹ ਸੀ ਵੀ ਇਹ ਬੰਦਾ 7 ਲੱਖ ਦਾ ਮਾਲਕ ਆ। ਅੱਜ ਵੀ ਕੋਈ ਬੰਦਾ ਵੱਡੀ ਗੱਲ ਕਰੇ ਨਾ, ਤੇ ਆਪਾਂ ਵੈਸੇ ਕਈ ਵਾਰੀ ਕਹਿੰਦੇ ਤੇਰੇ ਬੜੇ ਝੰਡੇ ਝੂਲਦੇ ਆ, ਆਪਾਂ ਕਈ ਵਾਰੀ ਕਹਿੰਦੇ ਆ। ਇਹ ਗੱਲ ਅਸਲ ਵਿੱਚ ਇੱਥੋਂ ਬਣੀ ਵੀ ਜਦੋਂ ਬੈਂਕ ਵਾਲਾ ਸਿਸਟਮ ਨਹੀਂ ਸੀ ਨਾ ਆਇਆ, ਸਰਕਾਰ ਨੂੰ ਦੱਸਣ ਵਾਸਤੇ ਵੀ ਮੇਰੇ ਕੋਲ ਕਿੰਨੇ ਲੱਖ ਆ, ਉਹਨੇ ਆਪਣੇ ਘਰ ਉੱਪਰ ਝੰਡੇ ਲਾਉਣੇ ਪੈਂਦੇ ਸੀ। ਜੇ ਕਿਸੇ ਦੇ ਘਰ ਉੱਪਰ ਇੱਕ ਝੰਡਾ ਲੱਗਾ ਤਾਂ ਮਤਲਬ ਇਹ ਹੁੰਦਾ ਸੀ ਵੀ ਇਹ 1 ਲੱਖ ਦਾ ਮਾਲਕ ਆ। ਜੇ ਕਿਸੇ ਦੇ ਘਰ ਤੇ 2 ਝੰਡੇ ਲੱਗੇ ਤਾਂ ਮਤਲਬ 2 ਲੱਖ ਦਾ ਮਾਲਕ ਆ। ਉਹਦੇ ਘਰ ਉੱਪਰ ਲੱਗੇ 7 ਝੰਡੇ ਤੇ ਬਾਬਾ ਜਾ ਕੇ ਉਹਦੀ ਡਿਊਟੀ 'ਚ ਬਹਿ ਗਿਆ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਬੂਹੇ ਤੇ ਖਲੋਤਾ ਸੀ ਨਾ ਪਹਿਰੇਦਾਰ, ਉਹਨੂੰ ਆਖਿਆ, ਜਾ ਦੁਨੀ ਚੰਦ ਨੂੰ ਸੱਦ ਕੇ ਲਿਆ, ਅਸੀਂ ਮਿਲਣਾ ਹੈ। ਗਿਆ, ਜਾ ਕੇ ਆਖਿਆ ਇੱਕ ਸੰਤ ਆਇਆ ਹੈ, ਉਹਦੇ ਚਿਹਰੇ ਦਾ ਜਲਾਲ ਝੱਲਿਆ ਨਹੀਂ ਜਾਂਦਾ, ਨਾਲ ਉਹਦੇ ਦੋ ਉਹਦੇ ਚੇਲੇ ਆ, ਉਹ ਕਹਿੰਦੇ ਮਿਲਣਾ ਹੈ। ਦੁਨੀ ਚੰਦ ਨੂੰ ਆਪਣਾ ਹੰਕਾਰ, ਮਹਾਰਾਜ ਨੇ ਜਦੋਂ ਬਚਨ ਘੱਲਿਆ, ਉਹਨੂੰ ਆਪਣਾ ਹੰਕਾਰ ਉਹਨੇ ਉਹਨੂੰ ਫੇਰ ਮੋੜਤਾ, ਕਹਿੰਦਾ ਜਾਓ ਕਹੋ ਉਹਨਾਂ ਨੂੰ ਵੀ ਜੋ ਚਾਹੀਦਾ ਹੈ ਹੁਕਮ ਕਰਨ, ਆਪਾਂ ਦੇ ਦਿੰਦੇ ਆ। ਉਹਨੇ ਆਖਿਆ ਦੱਸੋ ਜੀ ਕੀ ਚਾਹੀਦਾ ਹੈ? ਫਿਰ ਪਹਿਰੇਦਾਰ ਨੇ ਆ ਕੇ ਆਖਿਆ, ਬਾਬੇ ਨੇ ਆਖਿਆ ਕੁਛ ਨਹੀਂ ਚਾਹੀਦਾ, ਅਸੀਂ ਸਿਰਫ ਦੁਨੀ ਚੰਦ ਨੂੰ ਮਿਲਣਾ, ਹੋਰ ਕੁਛ ਨਹੀਂ ਚਾਹੀਦਾ। ਆਖਰ ਆ ਗਿਆ, ਮਹਾਰਾਜ ਨੂੰ ਮੱਥਾ ਟੇਕਿਆ, ਸਤਿਕਾਰ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਦੁਨੀ ਚੰਦਾ ਬੜੇ ਝੰਡੇ ਲਾਏ ਉਹ ਘਰ ਤੇ, 7 ਝੰਡੇ। ਕਹਿੰਦਾ ਮਹਾਰਾਜ ਇੰਨੀ ਮਾਇਆ ਆਪਣੇ ਕੋਲ। ਮਹਾਰਾਜ ਸੱਚੇ ਪਾਤਸ਼ਾਹ ਇਹ ਕਿਤੇ ਨਹੀਂ ਕਹਿੰਦੇ ਵੀ ਮੇਰਾ ਸਿੱਖ ਅਮੀਰ ਨਾ ਹੋਵੇ, ਵੀ ਸਿੱਖ ਕੋਲ ਮਾਇਆ ਨਾ ਹੋਵੇ, ਇਹ ਨਹੀਂ ਕਹਿੰਦੇ। ਇਹ ਕਹਿੰਦੇ ਆ ਵੀ ਇਹਦੇ ਕੋਲ 2 ਨੰਬਰੀ ਨਾ ਹੋਵੇ। ਇਹ ਬਚਨ ਯਾਦ ਰੱਖਣਾ, ਇਹ ਕਹਿੰਦੇ ਆ ਵੀ ਇਹਦੇ ਕੋਲ 2 ਨੰਬਰੀ ਨਾ ਹੋਵੇ, ਇਹ ਨਹੀਂ ਕਹਿੰਦੇ ਵੀ ਧਨ ਨਾ ਹੋਵੇ। ਆਪਣੀ ਕਿਰਤ ਕਮਾਈ ਕਰਕੇ ਭਾਵੇਂ ਅਰਬਾਂ ਖਰਬਾਂ ਦਾ ਮਾਲਕ ਬਣ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਨੇ ਆਖਿਆ ਚੋਖੀ ਮਾਇਆ, ਮਹਾਰਾਜ ਨੇ ਆਖਿਆ ਕਿਵੇਂ ਇਕੱਠੀ ਕੀਤੀ ਉਹ? ਇਹਨੂੰ ਦੱਸਣਾ ਪੈ ਗਿਆ ਵੀ ਐਦਾਂ ਲੋਕਾਂ ਦਾ ਹੱਕ ਮਾਰ ਮਾਰ ਕੇ, ਵਿਆਜ ਲਾ ਲਾ ਕੇ, ਝੂਠ ਬੋਲ ਬੋਲ ਕੇ, ਜਿਹਦੇ ਤੋਂ ਲਏ ਫਿਰ ਮੁੱਕਰ ਗਏ ਉਹਦੇ ਲੈ ਕੇ। ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਵਾਹ ਵਾਹ ਚੰਗਾ ਕੀਤਾ ਈ। ਮਹਾਰਾਜ ਨੇ ਇਹ ਨਹੀਂ ਆਖਿਆ ਵੀ ਮਾੜਾ, ਮਹਾਰਾਜ ਨੇ ਆਖਿਆ ਵਾਹ ਵਾਹ ਚੰਗਾ ਕੀਤਾ ਈ। ਗੱਲਾਂ ਬਾਤਾਂ ਹੋਈਆਂ ਤੇ ਗੱਲਾਂ ਬਾਤਾਂ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦਾ ਦੱਸੋ ਕੋਈ ਸੇਵਾ, ਕੋਈ ਬਸਤਰ, ਕੋਈ ਭੋਜਨ, ਕੋਈ ਬਰਤਨ। ਮਹਾਰਾਜ ਨੇ ਆਖਿਆ ਕੁਛ ਨਹੀਂ ਚਾਹੀਦਾ। ਫਿਰ ਕਿਵੇਂ ਆਏ ਹੋ? ਭਾਈ ਵੀਰ ਸਿੰਘ ਜੀ ਲਿਖਦੇ ਮਹਾਰਾਜ ਨੇ ਇੱਕ ਸੂਈ ਕੱਢੀ ਆਪਣੀ ਜੇਬ ਚੋਂ ਤੇ ਦੁਨੀ ਚੰਦ ਨੂੰ ਦੇ ਦਿੱਤੀ। ਮਹਾਰਾਜ ਨੇ ਆਖਿਆ ਇਹਨੂੰ ਆਪਣੇ ਘਰ ਲੈ ਜਾ। ਤੇ ਕਿਉਂ? ਸੱਚੇ ਪਾਤਸ਼ਾਹ ਜੀ ਕਹਿੰਦੇ ਇਸ ਕਰਕੇ ਵੀ ਜਦੋਂ ਤੂੰ ਵੀ ਸੰਸਾਰ ਛੱਡ ਕੇ ਜਾਏਂਗਾ ਤੇ ਮੈਂ ਵੀ ਜਾਊਂਗਾ, ਜਦੋਂ ਆਪਾਂ ਰੱਬ ਦੇ ਘਰ ਇਕੱਠੇ ਹੋਵਾਂਗੇ ਉੱਥੋਂ ਮੈਂ ਤੇਰੇ ਤੋਂ ਇਹ ਸੂਈ ਲੈ ਲਵਾਂਗਾ। ਬਾਬੇ ਨੇ ਇਹਨਾਂ ਬਚਨ ਆਖਿਆ ਜਦੋਂ ਆਪਾਂ ਉੱਥੇ ਗਏ ਤੂੰ ਉੱਥੇ ਲੈ ਆਵੀਂ ਤੇ ਮੇਰੀ ਅਮਾਨਤ ਸਾਂਭ ਕੇ ਰੱਖ, ਉੱਥੋਂ ਇਹ ਸੂਈ ਮੈਨੂੰ ਦੇ ਦਈਂ।
ਮਾਇਆ ਦਾ ਇੰਨਾ ਪੜਦਾ ਪਿਆ ਵੀ ਗੱਲ ਬੁੱਝ ਨਾ ਸਕਿਆ ਤੇ ਲੈ ਗਿਆ। ਘਰ ਗਿਆ, ਪਤਨੀ ਨੇ ਜਾ ਕੇ ਪੁੱਛਿਆ ਵੀ ਕੌਣ ਆਇਆ, ਕੀ ਆਖਿਆ? ਕਹਿੰਦਾ ਸਾਧੂ ਆਏ ਸਨ, ਆ ਸੂਈ ਦੇ ਗਏ ਆ ਤੇ ਨਾਲ ਕਹਿ ਗਿਆ ਵੀ ਇਹਨੂੰ ਸਾਂਭ ਕੇ ਰੱਖ, ਜਿੱਦਣ ਸੰਸਾਰ ਨੂੰ ਛੱਡ ਕੇ ਰੱਬ ਦੇ ਘਰ ਇਕੱਠੇ ਹੋਵਾਂਗੇ ਉੱਥੇ ਦੇ ਦਈਂ। ਬੀਬੀ ਦਾ ਕਿਤੇ ਪੂਰਬਲਾ ਕਰਮ ਕੋਈ ਜਾਗ ਪਿਆ। ਅਸਲ ਇਹਨਾਂ ਦੇ ਕਰਮ ਜਾਗੇ ਸਨ ਤਾਂ ਹੀ ਬਾਬਾ ਇਹਨਾਂ ਦੇ ਘਰ ਗਿਆ ਸੀ। ਉਹਨੇ ਆਖਿਆ ਤੇਰਾ ਦਿਮਾਗ ਸਹੀ ਹੈ? ਭਾਈ ਵੀਰ ਸਿੰਘ ਜੀ ਲਿਖਦੇ, ਉਹਨੇ ਆਖਿਆ ਸੁਰਤ ਬੁੱਧੀ ਕੰਮ ਕਰਦੀ ਹੈ ਤੇਰੀ? ਕਿਉਂ? ਉਹਨੇ ਆਖਿਆ ਜਿਹੜੇ 7 ਝੰਡੇ ਲਾ ਕੇ ਬੈਠੇ ਆ, ਮਹਿਲ ਮਾੜੀਆਂ ਪਾ ਕੇ ਬੈਠੇ, ਇਹਨਾਂ ਨਾਲ ਨਹੀਂ ਜਾਣਾ, ਤੇ ਸੂਈ ਕਿੱਦਾਂ ਲੈ ਜਾਏਗਾ ਭਲਾ? ਜਦੋਂ ਆਪਾਂ ਸੰਸਾਰ ਨੂੰ ਛੱਡ ਕੇ ਜਾਵਾਂਗੇ ਉੱਥੇ ਤੇ ਸਰੀਰ ਵੀ ਨਹੀਂ ਜਾਣਾ, ਇਹ ਕਿੱਦਾਂ ਦਾ ਵਾਅਦਾ ਕਰਕੇ ਆਇਆ ਤੇ ਸੂਈ ਕਿੱਦਾਂ ਦੇਵੇਗਾ ਉੱਥੇ ਜਾ ਕੇ? ਜਦੋਂ ਗਿਆਨ ਹੋਇਆ ਤੇ ਫਿਰ ਦੌੜਿਆ, ਡਿਊਟੀ ਵਿੱਚ ਆ ਕੇ ਵੇਖਿਆ ਤੇ ਬਾਬਾ ਹੈ ਹੀ ਨਹੀਂ, ਮਹਾਰਾਜ ਨਗਰ ਤੋਂ ਬਾਹਰ ਬੈਠੇ ਸਨ। ਮੱਥਾ ਟੇਕਿਆ, ਗਿੜਗੜਾਇਆ, ਅੱਖਾਂ ਚੋਂ ਨੀਰ ਵਹਿ ਤੁਰਿਆ ਤੇ ਬਾਬੇ ਨੇ ਆਖਿਆ ਕੀ ਹੋਇਆ ਦੁਨੀ ਚੰਦ? ਕਹਿੰਦਾ ਮਹਾਰਾਜ ਆਪਣੀ ਸੂਈ ਰੱਖ ਲਓ। ਮਹਾਰਾਜ ਨੇ ਆਖਿਆ ਕਿਉਂ? ਕਹਿੰਦਾ ਸੱਚੇ ਪਾਤਸ਼ਾਹ ਨਾਲ ਨਹੀਂ ਜਾਣੀ, ਇੱਥੇ ਰਹਿ ਜਾਣੀ ਹੈ। ਤੇ ਬਾਬੇ ਨੇ ਹੱਸ ਕੇ ਆਖਿਆ ਜਿਹੜੀਆਂ ਠੱਗੀਆਂ ਮਾਰ ਮਾਰ ਕੇ 2 ਨੰਬਰੀ ਕਰ ਕਰਕੇ ਲੋਕਾਂ ਤੋਂ ਮੁੱਕਰ ਮੁੱਕਰ ਕੇ 10-7 ਲੱਖ ਇਕੱਠਾ ਕਰਕੇ ਬੈਠਾ, ਉਹ ਕਿੱਦਾਂ ਕੱਢਦਾ ਈ? ਮਹਾਰਾਜ ਨੇ ਆਖਿਆ ਜਿੱਦਾਂ ਉਹ ਲਿਜਾਣਾ ਉਦਾਂ ਫਿਰ ਮੇਰੀ ਸੂਈ ਵੀ ਲੈ ਜਾਈਂ ਨਾਲ, ਲੈ ਜਾਏਗਾ ਮੇਰੀ ਸੂਈ ਨਾਲ, ਉਹ ਵੀ ਤੇ ਖੜਨਾ ਹੀ ਨਾ। ਲੋਕਾਂ ਦੇ ਲੈ ਲੈ ਕੇ ਮੁੱਕਰ ਗਿਆ, ਲੋਕਾਂ ਨੇ ਨਿਆਣਿਆਂ ਦੇ ਮੂੰਹ ਚੋਂ ਕੱਢ ਕੱਢ ਕੇ ਬੁਰਕੀਆਂ ਤੈਨੂੰ ਦਿੱਤੇ ਆ ਤੇ ਤੂੰ ਹੁਣ ਦਿੰਦਾ ਨਹੀਂ ਪਿਆ ਉਹਨਾਂ ਨੂੰ, ਉਹ ਵੀ ਤੇ ਖੜਨੀ ਆ ਨਾ। ਗਿਆਨ ਹੋਇਆ, ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ, ਬਾਬੇ ਨੂੰ ਆਖਿਆ ਭੁੱਲ ਹੋ ਗਈ ਆ। ਮਹਾਰਾਜ ਨੇ ਆਖਿਆ ਇਦਾਂ ਨਹੀਂ ਬਖਸ਼ੀ ਜਾਣੀ, ਜਿੰਨਾ ਜਿੰਨਾ ਦੇ ਲੈ ਲੈ ਕੇ ਮੁੱਕਰ ਗਿਆ ਪਹਿਲਾਂ ਉਹਨਾਂ ਨੂੰ ਵਾਪਸ ਕਰ ਤੇ ਅੱਜ ਤੋਂ ਬਾਅਦ ਨਾਮ ਵਾਲੇ ਪਾਸੇ ਜੁੜ, ਆਪਣੀ ਦਸਾਂ ਨੋਹਾਂ ਦੀ ਕਿਰਤ ਕਰ, ਉਹਦੇ ਚੋਂ ਭਾਵੇਂ ਅਰਬਾਂਪਤੀ ਬਣ, ਪਰ ਜੇ ਐਦਾਂ ਕਰੇਗਾ ਤੇ ਐਦਾਂ ਖਹਿੜਾ ਛੁੱਟਣਾ ਨਹੀਂ। ਫਿਰ ਇਹੋ ਜਿਹੀ ਕਿਰਪਾ ਹੋਈ, ਦੁਨੀ ਚੰਦ ਅਖੀਰਲੇ ਸਵਾਸ ਤੱਕ ਗੁਰੂ ਨਾਨਕ ਸਾਹਿਬ ਤੇ ਉਦੋਂ ਬਾਅਦ ਗੁਰੂ ਅੰਗਦ ਸਾਹਿਬ ਦੇ ਚਰਨਾਂ ਨਾਲ ਜੁੜਿਆ ਰਿਹਾ। ਇਹ ਬਚਨ ਮਹਾਰਾਜ ਸਾਨੂੰ ਕਹਿੰਦੇ, ਕੱਲੀ ਆਪਾਂ ਵਿਆਖਿਆ ਕਰਨ ਵਾਸਤੇ ਨਹੀਂ ਬੈਠੇ, ਸਮਝਣ ਵਾਸਤੇ ਬੈਠੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਲੇ ਮਾਨਸ ਬੰਦੇ, ਜਿਸ ਦੁਨੀਆ ਦੇ ਵਾਸਤੇ ਤੂੰ ਆਪਣਾ ਧਰਮ ਤਿਆਗ ਦਿੱਤਾ ਉਹ ਦੁਨੀਆ ਨੇ ਤੇਰੇ ਨਾਲ ਨਹੀਂ ਤੁਰਨਾ। ਕਬੀਰ ਦੀਨ ਗਵਾਇਆ ਦੁਨੀ ਸਿਓ ਦੁਨੀ ਨਾ ਚਾਲੀ ਸਾਥ। ਅੱਗੇ ਫਿਰ ਮਹਾਰਾਜ ਕਹਿੰਦੇ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਆਪ। ਕਹਿੰਦੇ ਇਹ ਤਾਂ ਏਦਾਂ ਹੋ ਗਿਆ ਵੀ ਜਿਵੇਂ ਕਿਸੇ ਬੰਦੇ ਨੇ ਕੁਹਾੜਾ ਆਪਣੇ ਹੱਥਾਂ ਨਾਲ ਹੀ ਆਪਣੇ ਪੈਰਾਂ ਤੇ ਮਾਰ ਲਿਆ ਹੋਵੇ। ਜਿਹੜਾ ਬੰਦਾ ਦੁਨੀਆ ਦੇ ਵਾਸਤੇ ਧਰਮ ਨੂੰ ਛੱਕੇ ਟੰਗ ਦੇ, ਲੋਕਾਂ ਨੂੰ ਕੁਝ ਕਰਨ ਵਾਸਤੇ ਧਰਮ ਦੀ ਪਰਵਾਹ ਹੀ ਨਾ ਕਰੇ, ਕਬੀਰ ਸਾਹਿਬ ਜੀ ਕਹਿੰਦੇ ਏਦਾਂ ਸਮਝ ਲਓ ਕਿ ਉਸ ਬੰਦੇ ਨੇ ਆਪਣੇ ਪੈਰਾਂ ਤੇ ਕੁਹਾੜਾ ਆਪੇ ਹੀ ਮਾਰ ਲਿਆ। ਤੇ ਜਿਹੜਾ ਆਪੇ ਹੀ ਆਪਣੇ ਪੈਰਾਂ ਤੇ ਕੁਹਾੜਾ ਮਾਰ ਲਵੇ ਉਹਨੂੰ ਸੰਸਾਰ ਦੇ ਲੋਕ ਸਿਆਣਾ ਨਹੀਂ ਸਮਝਦੇ, ਪਾਗਲ ਬੰਦਾ ਹੈ। ਅੱਗੇ ਫਿਰ ਮਹਾਰਾਜ ਕਹਿੰਦੇ ਨੇ ਕਬੀਰ ਜੈ ਜੈ ਹਉ ਫਿਰਿਓ ਕੌਤਕ ਠਾਓ ਠਾਏ।
ਕਬੀਰ ਸਾਹਿਬ ਜੀ ਕਹਿੰਦੇ, ਸੰਸਾਰ ਘੁੰਮ ਕੇ ਵੇਖਿਆ, ਸੰਸਾਰ ਵਿੱਚ ਵਿਚਰਿਆ ਤੇ ਸੰਸਾਰ ਦੇ ਅੰਦਰ ਮਾਇਆ ਦੇ ਅਨੇਕਾਂ ਕੌਤਕ ਹੁੰਦੇ ਪਏ ਆ। ਵੈਸੇ ਹੈ ਤਾਂ ਸਾਰਾ ਕੁਝ ਪਰਮਾਤਮਾ ਨੇ ਪੈਦਾ ਕੀਤਾ ਹੈ, ਪਰ ਮਨੁੱਖ ਮਾਇਆ ਦੇ ਨਾਲ ਅਨੇਕਾਂ ਕੌਤਕ ਕਰ ਰਿਹਾ। ਮਾਇਆ ਦਾ ਅਰਥ ਇਕੱਲਾ ਕਰੰਸੀ ਨਹੀਂ ਹੁੰਦਾ। ਗੁਰਬਾਣੀ ਕਹਿੰਦੀ ਉਹ ਹਰ ਵਸਤੂ ਮਾਇਆ ਗਏ ਜਿਹਨੂੰ ਪ੍ਰਾਪਤ ਕਰਕੇ ਬੰਦੇ ਨੂੰ ਰੱਬ ਦਾ ਚੇਤਾ ਭੁੱਲ ਗਿਆ। ਹਰ ਵਸਤੂ। ਜੇ ਮੇਰੇ ਘਰੇ ਪੁੱਤਰ ਪੈਦਾ ਹੋਇਆ ਤੇ ਮੈਨੂੰ ਰੱਬ ਦਾ ਚੇਤਾ ਭੁੱਲ ਗਿਆ, ਤਾਂ ਮਤਲਬ ਪੁੱਤਰ ਵੀ ਮਾਇਆ ਹੈ। ਜੇ ਧਨ ਪਦਾਰਥਾਂ ਨਾਲ ਭੁੱਲ ਗਿਆ, ਸੋਹਣੇ ਬਸਤਰ ਪਾ ਕੇ ਭੁੱਲ ਗਿਆ, ਸਭ ਕੁਝ ਮਾਇਆ। ਕਬੀਰ ਸਾਹਿਬ ਜੀ ਕਹਿੰਦੇ ਅਨੇਕਾਂ ਕੌਤਕ, ਕੋਈ ਆਪਣੀ ਔਲਾਦ ਦਾ ਹੰਕਾਰ ਕਰੀ ਬੈਠਾ ਹੈ, ਕੋਈ ਮਹਿਲ ਮਾੜੀਆਂ ਦਾ ਹੰਕਾਰ ਕਰੀ ਬੈਠਾ ਹੈ, ਕੋਈ ਗੱਡੀ ਦਾ ਹੰਕਾਰ ਕਰੀ ਬੈਠਾ, ਕੋਈ ਗਿਆਨ ਦਾ ਹੰਕਾਰ ਕਰੀ ਬੈਠਾ ਹੈ। ਕੌਤਕ ਠਾਉ ਠਾਏ, ਇੱਕ ਰਾਮ ਸਨੇਹੀ ਬਾਹਰਾ ਊਜਰ ਮੇਰੇ ਪਾਏ। ਧੰਨ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਮੇਰੇ ਵੱਲ ਵੇਖੋ ਤੇ ਮੈਨੂੰ ਪੁੱਛੋ, ਤੇ ਮੈਂ ਇਹ ਗੱਲ ਕਹਿਣਾ ਹੈ ਕਿ ਸਿਰਫ ਉਹ ਬੰਦਾ ਵਸਦਾ ਹੈ ਜਿਹਦੇ ਅੰਦਰ ਪਰਮਾਤਮਾ ਦਾ ਨਾਮ ਹੈ। ਪਰਮਾਤਮਾ ਦੇ ਨਾਮ ਤੋਂ ਬਗੈਰ ਬਾਕੀ ਸਭ ਉਜਾੜ ਗਏ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਵਿੱਤਰ ਬਾਣੀ ਵਿੱਚ ਇੱਥੋਂ ਤੱਕ ਆਖਿਆ ਹੈ, ਮਹਾਰਾਜ ਸਾਹਿਬ ਜੀ ਕਹਿੰਦੇ ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਜਿਹੜੀ ਜਗ੍ਹਾ ਤੇ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਸੇ ਅਸ ਤਿਲ ਸੋਇਨ ਚੌਬਾਰੇ। ਮਹਾਰਾਜ ਨੇ ਆਖਿਆ ਉਹ ਮਹਿਲ, ਉਹ ਮਾੜੀਆਂ, ਉਹ ਚਬਾਰੇ, ਉਹ ਘਰ, ਉਹ ਪਰਿਵਾਰ, ਉਹ ਜੀ, ਮਹਾਰਾਜ ਨੇ ਆਖਿਆ ਉਹ ਪਰਿੰਦੇ, ਉਹ ਸਾਰੇ ਸ਼ੋਭਾਦਾਇਕ ਨੇ। ਜਿੱਥੇ ਨਾਮ ਨਾ ਜਪੀਏ ਮੇਰੇ ਗੋਵਿੰਦਾ ਸ੍ਰੀ ਨਗਰ ਉਜਾੜੀ ਜੀਓ। ਮਹਾਰਾਜ ਨੇ ਆਖਿਆ ਜਿੱਥੇ ਨਾਮ ਨਹੀਂ ਜਪਿਆ ਜਾਂਦਾ ਉੱਥੇ ਭਾਵੇਂ ਲੱਖਾਂ ਖੁਸ਼ੀਆਂ ਤੁਰੀਆਂ ਫਿਰਦੀਆਂ ਹੋਣ, ਗੁਰੂ ਸਾਹਿਬ ਜੀ ਕਹਿੰਦੇ ਇਹ ਮੇਰੇ ਵਾਸਤੇ ਉਜਾੜ ਹੈ। ਚਲੋ ਮੈਂ ਇੱਕ ਉਦਾਹਰਣ ਦੇ ਕੇ ਦੋ ਤਿੰਨ ਸ਼ਲੋਕਾਂ ਦੀ ਅੱਖਰੀ ਅਰਥ ਕਰਕੇ ਫਿਰ ਸਮਾਪਤੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਨੇ ਆਨੰਦਾਂ ਦੀ ਪੁਰੀ, ਆਨੰਦਪੁਰ ਸਾਹਿਬ। ਭਾਈ ਵੀਰ ਸਿੰਘ ਜੀ ਲਿਖਦੇ, ਇੱਕ ਸਤਿਕਾਰਯੋਗ ਭੈਣ ਆਈ, ਉਹਦਾ ਬੱਚਾ ਨਾਲ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਦੋਨਾਂ ਮਾਂ ਪੁੱਤਰਾਂ ਨੇ ਮੱਥਾ ਟੇਕਿਆ। ਜਦੋਂ ਪਾਤਸ਼ਾਹ ਜੀ ਦੇ ਪਵਿੱਤਰ ਚਰਨਾਂ ਤੇ ਮੱਥਾ ਟੇਕਿਆ, ਉਹ ਭੈਣ ਨੇ ਆਪਣਾ ਬੱਚਾ ਅਗਾਂਹ ਕੀਤਾ ਤੇ ਅਗਾਂਹ ਕਰਕੇ ਆਖਿਆ, ਕਹਿੰਦੇ ਸਤਿਗੁਰੂ ਇਹਦਾ ਇਲਾਜ ਕਰੋ। ਮਹਾਰਾਜ ਨੇ ਆਖਿਆ ਕੀ ਹੋਇਆ, ਕੋਈ ਬਿਮਾਰੀ ਲੱਗੀ? ਕਹਿੰਦੇ ਨਹੀਂ। ਸ੍ਰੀ ਗੁਰੂ ਮਹਾਰਾਜ ਨੇ ਆਖਿਆ ਕੀ ਹੋਇਆ? ਆਖਣ ਲੱਗੀ ਸੱਚੇ ਪਾਤਸ਼ਾਹ ਜੀ ਇਹਨੂੰ ਭੂਤ ਚਿੰਬੜੇ, ਭੂਤ ਚਿੰਬੜ ਗਏ ਇਹਨੂੰ। ਮਹਾਰਾਜ ਮੁਸਕਰਾ ਪਏ ਤੇ ਮੁਸਕਰਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਬਸ ਭੂਤ ਲਾਹੁਣ ਵਾਸਤੇ ਤੇ ਮੈਂ ਸੰਸਾਰ 'ਚ ਆਇਆ, ਇਸੇ ਕਰਕੇ ਆਇਆ। ਮਹਾਰਾਜ ਨੇ ਬੱਚਾ ਲੈ ਲਿਆ, ਗੋਦ ਵਿੱਚ ਬਿਠਾ ਲਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿਰ ਪਲੋਸਿਆ ਤੇ ਨਾਲ ਮਹਾਰਾਜ ਨੇ ਉਹਨੂੰ ਪਿਆਰ ਨਾਲ ਆਖਿਆ, ਪੁੱਤਰ ਪਾਠ ਕਰਦਾ ਉਹਨੇ ਜਪਜੀ ਸਾਹਿਬ ਦਾ? ਉਹਨੇ ਆਖਿਆ ਜੀ ਨਹੀਂ। ਮਹਾਰਾਜ ਨੇ ਆਖਿਆ ਸੁਣਦਾ ਹੋਣਾ? ਉਹਨੇ ਆਖਿਆ ਜੀ ਨਹੀਂ। ਸੰਗਤ? ਉਹਨੇ ਆਖਿਆ ਪਹਿਲੇ ਦਿਨ ਹੀ ਸੰਗਤ 'ਚ ਆਇਆ, ਨਾ ਪਾਠ ਕਰਦਾ, ਨਾ ਸੁਣਦਾ, ਨਾ ਸੰਗਤ 'ਚ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੋਦ ਵਿੱਚੋਂ ਉਠਾ ਦਿੱਤਾ।
ਜਦੋਂ ਉੱਠ ਕੇ ਚਲਾ ਗਿਆ, ਬੀਬੀ ਭੈਣ ਪੁੱਛਦੀ ਆ, ਮਹਾਰਾਜ ਕਰ ਦਿੱਤਾ ਇਲਾਜ ਭੂਤ ਦਾ, ਛਾਇਆ ਲਾਤਾ ਇਹਦੇ ਤੋਂ? ਤੇ ਮਹਾਰਾਜ ਨੇ ਹੱਸ ਕੇ ਆਖਿਆ ਸੀ, ਧੀਏ ਭੂਤਾਂ ਨੂੰ ਭੂਤ ਨਹੀਂ ਚਿੰਬੜਦੇ ਹੁੰਦੇ। ਉਹਨੇ ਆਖਿਆ, ਮਹਾਰਾਜ ਮਤਲਬ? ਤੇ ਮਹਾਰਾਜ ਨੇ ਆਖਿਆ, ਮਤਲਬ ਇਹ ਹੈ ਜਿਹੜਾ ਨਾਮ ਸਿਮਰਨ ਨਹੀਂ ਕਰਦਾ ਉਹ ਖੁਦ ਹੀ ਭੂਤ ਆ, ਤੇ ਭੂਤ ਨੂੰ ਭੂਤ ਕਿੱਦਾਂ ਚਿੰਬੜੇਗਾ? ਮਹਾਰਾਜ ਨੇ ਆਖਿਆ, ਇਹ ਤੇ ਵਿਚਾਰਾ ਆਪ ਭੂਤ ਬਣਿਆ ਪਿਆ ਹੈ, ਇਹ ਨਾਮ ਸਿਮਰਨ ਨਹੀਂ ਕਰਦਾ, ਕੱਖ ਨਹੀਂ ਹੋਇਆ, ਇਹਨੂੰ ਨਾਮ ਸਿਮਰਨ ਕਰਾਇਆ ਕਰ, ਇਹਦੀ ਭੂਤ ਬਿਰਤੀ ਖਤਮ ਹੋਵੇ ਤੇ ਮਨੁੱਖਾਂ ਵਾਲੀ ਬਿਰਤੀ, ਦੇਵਤਿਆਂ ਵਾਲੀ ਬਿਰਤੀ ਪ੍ਰਗਟ ਹੋਵੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਆਖਿਆ, ਇਹ ਬਚਨ ਕਬੀਰ ਸਾਹਿਬ ਜੀ ਕਹਿੰਦੇ, ਇੱਕ ਰਾਮ ਸਨੇਹੀ ਬਾਹਰਾ ਊਜਰ ਮੇਰੇ ਭਾਏ। ਅੱਗੇ ਫਿਰ ਮੁੜ ਕੇ ਬਚਨ ਆਖਿਆ, ਕਹਿੰਦੇ ਕਬੀਰ ਸੰਤਨ ਕੀ ਝੁੰਗੀਆ ਭਲੀ ਭਟ ਕੁਸੱਤੀ ਗਾਓ। ਫਿਰ ਮੁੜ ਕੇ ਆਖਿਆ ਕਬੀਰ ਸਾਹਿਬ ਜੀ ਕਹਿੰਦੀ ਇੱਕ ਸੰਤ ਹੈ ਨਾਮ ਜਪਣ ਵਾਲਾ, ਜੇ ਉਹ ਕੱਖਾਂ ਦੀ ਕੁੱਲੀ ਵਿੱਚ ਵੀ ਰਹਿੰਦਾ ਹੈ, ਝੁੱਗੀ ਵਿੱਚ ਵੀ ਰਹਿੰਦਾ, ਤੇ ਉਹ ਵੀ ਭਲੀ ਆ, ਉਹ ਵੀ ਚੰਗੀ ਆ। ਕਿਉਂ? ਕਿਉਂਕਿ ਘੱਟੋ ਘੱਟ ਉੱਥੇ ਨਾਮ ਤਾਂ ਜਪਿਆ ਜਾਂਦਾ ਹੈ ਨਾ। ਆਗ ਲੱਗੋ ਤੇ ਧੌਲ ਹਰ, ਜੇ ਨਾਹੀ ਘਰ ਕੋ ਨਾਉ। ਕਬੀਰ ਸਾਹਿਬ ਨੇ ਮੁੜ ਕੇ ਆਖਿਆ, ਕਹਿੰਦੇ ਮੈਂ ਕਹਿੰਦਾ ਉਹਨਾਂ ਮਹਿਲਾਂ ਨੂੰ ਭਾਵੇਂ ਅੱਗ ਲੱਗ ਜਾਏ ਜਿੱਥੇ ਨਾਮ ਨਹੀਂ ਜਪਿਆ ਜਾਂਦਾ। ਤੁਸੀਂ ਹੈਰਾਨ ਹੋਵੋਗੇ ਵੀ ਉਹੀ ਸ਼ਲੋਕ ਆ ਜਿਹੜੇ ਅਸੀਂ ਬੜੇ ਪਿਆਰ ਨਾਲ ਸੁਣਦੇ ਆ, ਸੁਣਨਾ ਬਹੁਤ ਸੌਖਾ ਹੈ, ਲੇਕਿਨ ਉਹਦੇ ਅਰਥਾਂ ਨੂੰ ਸੁਣਨਾ ਬੜਾ ਔਖਾ ਹੈ। ਮਹਾਰਾਜ ਸਾਹਿਬ ਨੇ ਆਖਿਆ, ਕਬੀਰ ਜੀ ਨੇ ਆਖਿਆ, ਉਹਨਾਂ ਮਹਿਲਾਂ ਨੂੰ ਅੱਗ ਲੱਗ ਜਾਏ ਜਿੱਥੇ ਰੱਬ ਦਾ ਨਾਮ ਨਹੀਂ ਜਪਿਆ ਜਾਂਦਾ। ਧੰਨ ਗੁਰੂ ਨਾਨਕ ਮਹਾਰਾਜ ਨੇ ਕੀ ਆਖਿਆ? ਸੱਜਣ ਦੇ ਕੋਲ ਗਏ, ਚਲੋ ਵਿਸਥਾਰ ਨਾ ਕਰੀਏ, ਤਲੰਬੇ ਦੀ ਧਰਤੀ ਤੇ ਮਹਾਰਾਜ ਗਏ ਤੇ ਉਹਨੇ ਪਾਇਆ ਸੀ ਬਹੁਤ ਸੋਹਣਾ ਚੋਲਾ, ਗਲ ਵਿੱਚ ਮਾਲਾ, ਸਭ ਕੁਝ ਪਾਇਆ। ਲੋਕਾਂ ਦੇ ਪੁੱਛਣ ਤੇ ਮਹਾਰਾਜ ਉੱਥੇ ਚਲੇ ਗਏ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਉੱਥੇ ਗਏ, ਉਹਨੇ ਸਰਾਂ 'ਚ ਕਮਰਾ ਦਿੱਤਾ, ਬਾਬਾ ਜੀ ਬਹਿ ਗਏ। ਉਹਦਾ ਮਨ ਦਾ ਫੁਰਨਾ ਸੀ ਵੀ ਸੌਣ ਤੇ ਮੈਂ ਆਪਣਾ ਕੰਮ ਕਰਾਂ, ਪਰ ਮਹਾਰਾਜ ਸੁੱਤੇ ਨਹੀਂ। ਸ੍ਰੀ ਗੁਰੂ ਨਾਨਕ ਮਹਾਰਾਜ ਜਦੋਂ ਨਹੀਂ ਸੁੱਤੇ, ਅੱਧੀ ਰਾਤ ਦਾ ਵੇਲਾ ਹੋਇਆ, ਬਾਬੇ ਨੇ ਮਰਦਾਨੇ ਨੂੰ ਆਖਿਆ ਰਬਾਬ ਛੇੜ। ਭਾਈ ਮਰਦਾਨੇ ਨੇ ਰਬਾਬ ਵਜਾਈ। ਸ੍ਰੀ ਗੁਰੂ ਨਾਨਕ ਮਹਾਰਾਜ ਨੇ ਸ਼ਬਦ ਪੜ੍ਹਿਆ, ਕੰਚਨ ਕਹਿ ਚਿਲਕਣਾ ਘੋਟਮ ਕਾਲੜੀ ਮਸ, ਜਿਸ ਧੋਤਿਆ ਜੂਟ ਨਾ ਉਤਰੈ, ਜਿਸ ਧੋਵਾ ਤਿਸ। ਫਿਰ ਮਹਾਰਾਜ ਕਹਿੰਦੇ ਨੇ, ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚੱਲਨ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ, ਕੋਠੇ ਮੰਡਪ ਮਾੜੀਆਂ ਪਾਸੋਂ ਚਿੱਤਵੀਆਂ ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ। ਜਦੋਂ ਇਹ ਸ਼ਬਦ ਪੜ੍ਹਿਆ, ਮਹਾਰਾਜ ਦੇ ਚਰਨਾਂ ਤੇ ਢਹਿ ਪਿਆ। ਸੱਚੇ ਪਾਤਸ਼ਾਹ ਨੂੰ ਆਖਿਆ, ਕਿਰਪਾ ਕਰੋ। ਤੇ ਬਾਬੇ ਨੇ ਆਖਿਆ, ਕਿਰਪਾ ਇਹ ਆ ਕਿ ਤੂੰ ਆਏ ਗਏ ਰਾਹੀਗਰਾਂ ਦਾ ਮਾਲ ਧਨ ਲੁੱਟ ਲੈਣਾ, ਤੂੰ ਉਹਨਾਂ ਨੂੰ ਕਤਲ ਕਰਕੇ ਸੁੱਟ ਦੇਣਾ, ਇਹ ਕੰਮ ਛੱਡ ਦੇ, ਰੱਬ ਦੇ ਨਾਮ ਨਾਲ ਜੁੜ, ਫਿਰ ਤੇਰਾ ਪ੍ਰਵਾਨ ਹੈ, ਨਹੀਂ ਤੇ ਤੇਰਾ ਪਾਇਆ ਲਿਬਾਸ ਵੀ ਪ੍ਰਵਾਨ ਨਹੀਂ। ਮਹਾਰਾਜ ਸਾਹਿਬ ਨੇ ਇਹ ਬਚਨ ਆਖਿਆ, ਕਹਿੰਦੇ ਕਬੀਰ ਸੰਤਨ ਕੀ ਝੁੰਗੀਆ ਭਲੀ ਪਟ ਕੁਸੱਤੀ ਗਾਓ, ਆਗ ਲੱਗੋ ਤੇ ਧੌਲ ਹਰ, ਜੇ ਨਾਹੀ ਹਰ ਕੋ ਨਾਉ। ਅਖੀਰ ਵਾਲਾ ਸ਼ਲੋਕ ਅੱਗੇ ਕਹਿੰਦੇ ਨੇ, ਕਬੀਰ ਸੰਤ ਮੂਏ ਕਿਆ ਰੋਈਏ ਜੋ ਆਪਣੇ ਕੇ ਰਹਿ ਜਾਏ। ਕਬੀਰ ਸਾਹਿਬ ਨੇ ਆਖਿਆ, ਇੱਕ ਪਰਮਾਤਮਾ ਦੀ ਬੰਦਗੀ ਵਾਲਾ ਸੰਤ ਹੈ, ਨਾਮ ਜਪ ਜਪ ਕੇ ਪਰਮਾਤਮਾ 'ਚ ਅਭੇਦ ਹੋ ਗਿਆ। ਜਿੱਦਣ ਉਹਨੇ ਸਰੀਰ ਛੱਡਿਆ ਉਹਨੂੰ ਰੋ ਨਾ, ਉਹਨੂੰ ਰੋਣ ਦਾ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਉਹ ਤੇ ਆਪਣੇ ਘਰ ਚਲਾ ਗਿਆ। ਜਿਹੜਾ ਬੰਦਾ ਆਪਣੇ ਘਰ ਚਲਾ ਜਾਏ ਸ਼ਾਮਾਂ ਨੂੰ, ਸਾਰਾ ਦਿਨ ਧੰਦਾ ਕਰਕੇ, ਉਹਨੂੰ ਰੋਂਦਾ ਥੋੜ੍ਹਾ ਕੋਈ। ਲੋਕ ਤੇ ਖੁਸ਼ ਹੁੰਦੇ ਆ ਵੀ ਆਪਣੇ ਘਰ ਆ ਗਏ। ਰੋਵੋ ਸਾਕਤ ਬਾਪਰੇ ਜੋ ਹਾਟੇ ਹਾਟ ਪਕਾਏ। ਕਬੀਰ ਸਾਹਿਬ ਜੀ ਕਹਿੰਦੇ ਰੋਣਾ ਤੇ ਉਹਨਾਂ ਨੂੰ ਰੋਵੋ ਜਿਹੜੇ ਰੱਬ ਨੂੰ ਛੱਡ ਕੇ ਥਾਂ ਥਾਂ ਤੇ ਮੱਥੇ ਟੇਕਦੇ ਫਿਰਦੇ, ਹੱਟੀਆਂ ਤੇ ਵਿਕਦੇ ਫਿਰਦੇ। ਜੇ ਦੁੱਖ ਮਨਾਉਣਾ ਤੇ ਉਹਨਾਂ ਦਾ ਮਨਾ, ਤਰਸ ਕਰਨਾ ਤੇ ਉਹਨਾਂ ਤੇ ਕਰ ਜਿਹੜੇ ਪਰਮਾਤਮਾ ਨੂੰ ਛੱਡ ਕੇ ਪਤਾ ਨਹੀਂ ਕਿੱਧਰ ਕਿੱਧਰ ਤੁਰੇ ਫਿਰਦੇ ਆ, ਥਾਂ ਥਾਂ ਧੱਕੇ ਖਾ ਰਹੇ ਆ। ਇਹ ਬਚਨ ਮਹਾਰਾਜ ਨੇ ਸਾਨੂੰ ਆਖਿਆ। ਸੋ ਗੁਰੂ ਕੇ ਸਿੱਖੋ, ਸਾਡਾ ਫਰਜ਼ ਹੈ। ਵਾਰ-ਵਾਰ ਬਾਬਾ ਕਬੀਰ ਸਾਹਿਬ ਜੀ ਪਰਮਾਤਮਾ ਦੇ ਨਾਮ ਦੀ ਗੱਲ ਕਰ ਰਹੇ ਆ। ਵਾਰ-ਵਾਰ ਉਹ ਮਹਾਂਪੁਰਸ਼ ਇਹ ਕਹਿ ਰਿਹਾ ਹੈ ਕਿ ਦੁਨੀਆ ਦੇ ਵਾਸਤੇ ਆਪਣੇ ਧਰਮ ਨੂੰ ਤਿਆਗ ਨਾ, ਕਿਉਂਕਿ ਸੰਸਾਰ ਨੂੰ ਕੋਈ ਬੰਦਾ ਖੁਸ਼ ਨਹੀਂ ਕਰ ਸਕਿਆ। ਇੱਕ ਬੰਦੇ ਨੂੰ ਖੁਸ਼ ਕਰ ਲੋਗੇ, ਦੂਜਾ ਨਾਰਾਜ਼ ਹੋ ਜਾਏਗਾ, ਦੂਜਾ ਖੁਸ਼ ਹੋ ਜਾਏਗਾ, ਤੀਜਾ ਨਾਰਾਜ਼ ਹੋ ਜਾਏਗਾ। ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਤੂੰ ਏਦਾਂ ਕਰ, ਸੰਸਾਰ ਨੂੰ ਖੁਸ਼ ਕਰਨ ਦੇ ਚੱਕਰ 'ਚ ਨਾ ਪਏ, ਨਿਰੰਕਾਰ ਵਾਲੇ ਪਾਸੇ ਤੁਰ, ਆਪਣੇ ਧਰਮ ਤੇ ਪਹਿਰਾ ਦੇ, ਬਾਣੀ ਬਾਣੇ ਨਾਲ ਜੁੜੀਏ, ਕੇਸਾਂ ਦਾ ਸਤਿਕਾਰ ਕਰੀਏ, ਅੰਮ੍ਰਿਤਧਾਰੀ ਹੋਈਏ, ਤਾਂ ਜੋ ਸਾਡਾ ਸਭਨਾਂ ਦਾ ਆਇਆ ਸਫਲ ਹੋਵੇ। ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰ ਲੈਣੀਆਂ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ, ਸਾਰੀਆਂ ਸੰਗਤਾਂ ਦਾ ਹਾਰਦਿਕ ਤੌਰ ਤੇ ਸਵਾਗਤ, ਗੁਰੂ ਘਰ ਵੱਲੋਂ ਜੀ ਆਇਆਂ ਨੂੰ। ਸੋ ਗੁਰ ਸੰਗਤ ਜੀ, ਹਰ ਸ਼ੁੱਕਰਵਾਰ ਆਪਾਂ ਮਹਾਰਾਜ ਜੀ ਨੇ ਕਿਰਪਾ ਕੀਤੀ ਆ, ਸੰਗਤ ਦੇ ਤਰਸ ਨਾਲ, ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਇਹ ਵਿਚਾਰ ਬਣਾਈ ਆ। 1 ਘੰਟਾ 7 ਤੋਂ 8 ਆਪਾਂ ਵਿਚਾਰ ਕਰਦੇ ਆ ਬਾਬਾ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ, ਜਿੰਨੀ ਕੋ ਮਹਾਰਾਜ ਨੇ ਆਪਾਂ ਨੂੰ ਮੱਤ ਬੁੱਧੀ ਦਿੱਤੀ ਆ ਉਹਦੇ ਮੁਤਾਬਕ। ਇਸ ਕਰਕੇ ਆਪ ਦੀ ਕਿਰਪਾ ਕਰਕੇ ਹਾਜ਼ਰੀਆਂ ਭਰਿਆ ਕਰੋ। ਨਾਲ ਹੀ ਬੇਨਤੀ ਆ, ਸ਼੍ਰੀ ਮਾਨ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਮਹਾਂਪੁਰਸ਼, ਉਹਨਾਂ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਅੱਜ ਗੁਰੂ ਘਰ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਨੇ, ਜਿਨ੍ਹਾਂ ਦੇ ਪਰਸੋਂ ਨੂੰ ਭਾਵ ਕਿ ਐਤਵਾਰ ਨੂੰ ਭੋਗ ਸੰਪੂਰਨ ਹੋਣੇ ਨੇ। ਆਪ ਸੰਗਤਾਂ ਨੇ ਵੱਧ ਤੋਂ ਵੱਧ ਹਾਜ਼ਰੀਆਂ ਭਰਨੀਆਂ, ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਫਤਿਹ ਸਾਂਝੀ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।